ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਕਿ ਆਪਣੀ ਵੀਡੀਓ ਦੇਖ ਰਹੇ ਆ। ਅੱਜ ਦੀ ਕਿਸਾਨ ਵੀਰੋ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸੋਹਣੀਆਂ ਵੱਛੀਆਂ ਦਿਖਾਵਾਂਗੇ, ਜਿਹੜੀਆਂ ਕਿ ਵਿਕਾਊ ਹਨ। madan_lal_dairy_farm, ਜ਼ਿਲ੍ਹਾ ਜਲੰਧਰ, ਪਿੰਡ ਮੱਲੀਆਂ ਖੁਰਦ, ਜੋ ਕਿ ਨਕੋਦਰ ਤੇ ਕਪੂਰਥਲਾ ਰੋਡ ਤੇ ਆ। ਬਾਕੀ ਬਾਈ ਮੋਬਾਈਲ ਨੰਬਰ ਜਿਹੜਾ ਨੀਚੇ ਸਕਰੀਨ ਤੇ ਆ ਰਿਹਾ ਆ, ਤੁਸੀਂ ਜ਼ਿਆਦਾ ਜਾਣਕਾਰੀ ਦੇ ਲਈ ਮੋਬਾਈਲ ਨੰਬਰ ਤੇ ਸੰਪਰਕ ਕਰ ਸਕਦੇ ਹੋ। ਪਹਿਲਾ ਪਹਿਲਾ ਸੂਆ ਵੱਛੀਆਂ ਦਿਖਾਵਾਂਗੇ, ਕਿਉਂਕਿ ਜ਼ਿਆਦਾਤਰ ਡਿਮਾਂਡ ਬਾਈ ਉਹ ਪਹਿਲਾ ਸੂਆ ਵੱਛੀਆਂ ਦੀ ਆ ਰਹੀ ਆ। ਬਰੀਡ ਕਰਿਓ ਚੈੱਕ ਦੇਖ ਕੇ, ਸਿਰਾ ਚੀਜ਼ਾਂ ਨੇ ਜਿਹਨੂੰ ਕਵਾਂਗੇ ਆਪਾਂ ਐਟਮ ਬੰਬ। ਤੇ ਅਡਰ ਕੁਆਲਿਟੀ ਬਹੁਤ ਸੋਹਣੀ, 10-10 ਦਿਨ ਬਾਕੀ ਨੇ ਵੱਛੀਆਂ ਦੇ ਸੂਣ ਦੇ ਵਿੱਚ। ਤੇ ਜਿਹੜੇ ਬਾਈ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹਨਾਂ ਵੀਰਾਂ ਨੂੰ ਬੇਨਤੀ ਕਰਦੇ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਆਪਣੀ ਜੋ ਵੀ ਵੀਡੀਓ ਹੁੰਦੀ ਆ ਆਉਣ ਵਾਲੀ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਬਰੀਡ ਪੱਖੋਂ ਦੋਨੋਂ ਹੀ ਵੱਛੀਆਂ ਸਿਰਾ ਚੀਜ਼ਾਂ ਨੇ। ਤੇ ਜਿਹੜੀ ਇਸ ਤਰ੍ਹਾਂ ਵੱਛੀ ਦੇਖ ਰਹੇ ਹੋ, ਇਹ ਵੀਰੋ ਦੋ ਦੰਦ ਆ, 10 ਦਿਨ ਬਾਕੀ ਆ। ਹਾਈਟ ਲੈਂਥ ਬਹੁਤ ਸੋਹਣੀ ਆ। ਕਰਿਓ ਚੈੱਕ ਵੈੜ ਦੀ ਕੁਆਲਿਟੀ, ਅਡਰ ਕੁਆਲਿਟੀ ਵੀਰੋ ਬਹੁਤ ਸੋਹਣੀ ਲੱਗੀ ਵੈੜ ਨੂੰ। ਤੇ ਇਹ ਵੱਛੀ ਵੀਰੋ ਚਾਰ ਦੰਦ ਆ, ਇਹਦੇ ਵੀ 10 ਦਿਨ ਬਾਕੀ ਨੇ ਸੂਣ ਦੇ ਵਿੱਚ। ਪ੍ਰਾਈਜ਼ ਜੋੜੇ ਦਾ ਰਹੂਗਾ ਫੋਨ ਤੇ। ਤੇ ਹੋਰ ਵੀ ਬਹੁਤ ਸਾਰੇ ਜਾਨਵਰ ਬਾਈ ਦੇ ਫਾਰਮ ਤੇ ਹਨ ਸੇਲ ਵਾਸਤੇ। ਕੁਆਲਿਟੀਆਂ ਸਿਰਾ ਚੀਜ਼ਾਂ ਨੇ। ਤੇ ਜ਼ਿਆਦਾ ਕੰਮ ਬਾਈ ਉਹ ਬਰੀਡ ਤੇ ਆ, ਬਰੀਡ ਵਾਲੇ ਐਨੀਮਲ ਤੁਹਾਨੂੰ ਮਿਲਣਗੇ ਹਰ ਵਕਤ, ਚਾਹੇ HF ਵੱਛੀਆਂ ਹੋਣ ਪਾਲਣ ਵਾਲੀਆਂ, ਚਾਹੇ ਪ੍ਰੈਗਨੈਂਟ ਵੱਛੀਆਂ ਹੋਣ, ਚਾਹੇ ਸੂਣ ਵਾਲੇ ਜਾਨਵਰ ਹੋਣ, ਚਾਹੇ ਸੂਈਆਂ ਵੱਛੀਆਂ ਹੋਣ, ਸਾਰੇ ਐਨੀਮਲ ਵੀਰੋ ਤੁਹਾਨੂੰ ਕੁਆਲਿਟੀ 'ਚ ਮਿਲਣਗੇ। ਤੇ ਜ਼ਿਆਦਾ ਫੋਕਸ ਬਰੀਡ ਤੇ ਹੀ ਆ ਬਾਈ ਦਾ। ਕਰੋ ਚੈੱਕ, ਇਹ ਹੁੰਦੀ ਬਾਈ ਉਹ ਅਸਲ ਬਰੀਡ। ਦੂਜੀ ਵੱਛੀ ਉਦੋਂ ਵੀ ਸਿਰਾ ਕੁਆਲਿਟੀ ਦੇ ਵਿੱਚ ਆ। ਧੰਨਵਾਦ ਤੁਹਾਡੇ ਸਾਰੇ ਵੀਰਾਂ ਦਾ ਵੀਡੀਓ ਨੂੰ ਪੂਰਾ ਦੇਖਣ ਦੇ ਲਈ। Thank you.